ਨਹੀਂ ਜਿਹੜਾ ਮਨੁੱਖ ਸੋਨੇ ਨੂੰ ਮਿੱਟੀ ਸਮਾਨ ਸਮਝਦਾ ਹੈ, ਹੈ ਬੜਾ ਔਖਾ ਹੈ। ਸੋਨੇ ਨੂੰ ਮਿੱਟੀ ਸਮਾਨ ਸਮਝਣਾ, ਦੁੱਖ ਤੇ ਸੁੱਖ ਨੂੰ ਇੱਕ ਸਮਾਨ ਸਮਝਣਾ, ਇਹ ਬਹੁਤ ਉੱਚੀ ਅਵਸਥਾ ਹੈ। ਕੇਵਲ ਕਹਿਣ ਨਾਲ ਕਿ ਆਪਾਂ ਮੁਖ ਤੋਂ ਕਹੀ ਜਾਈਏ ਵੀ ਦੁੱਖ ਤੇ ਸੁੱਖ ਨੂੰ ਇੱਕ ਸਮਾਨ ਸਮਝਣਾ ਚਾਹੀਦਾ, ਜਿਵੇਂ ਸੁੱਖ ਨੂੰ ਸਮਝਦੇ ਹਾਂ ਉਵੇਂ ਦੁੱਖ ਨੂੰ ਸਮਝਣਾ ਚਾਹੀਦਾ ਹੈ। ਪਰ ਇਹ ਪਰਮੇਸ਼ਵਰ ਦੀ ਰਜ਼ਾ ਵਿੱਚ ਰਹਿਣ ਵਾਸਤੇ ਬਹੁਤ ਗਿਆਨ ਦੀ ਲੋੜ ਹੈ, ਬਹੁਤ ਉੱਚੀ ਅਵਸਥਾ ਚਾਹੀਦੀ ਹੈ, ਬਹੁਤ ਉੱਚੀ ਸੋਚ ਚਾਹੀਦੀ ਹੈ। ਇਹ ਆਪਣੇ ਵੱਸ ਦਾ ਰੋਗ ਨਹੀਂ ਹੈ। ਜਿੰਨਾ ਚਿਰ ਸਾਡੇ ਕੋਲ ਸਿਮਰਨ ਨਹੀਂ ਹੈ, ਜਿੰਨਾ ਚਿਰ ਸਾਡੇ ਕੋਲ ਬੰਦਗੀ ਨਹੀਂ ਹੈ, ਉਨਾ ਚਿਰ ਰਜ਼ਾ ਵਿੱਚ ਰਹਿਣਾ ਬਹੁਤ ਔਖਾ ਹੈ। ਪਰ ਵਰਤਦੀ ਪਰਮੇਸ਼ਵਰ ਦੀ ਰਜ਼ਾ ਹੀ ਹੈ, ਪਰ ਉਹਦੇ ਵਿੱਚ ਰਹਿਣਾ ਔਖਾ ਹੈ। ਹੋਣਾ ਉਵੇਂ ਹੁੰਦਾ ਹੈ, ਹੋਣਾ ਉਹੀ ਆ ਜੋ ਪਰਮੇਸ਼ਵਰ ਨੇ ਕਰਨਾ ਹੈ, ਕਿਉਂਕਿ ਸ੍ਰਿਸ਼ਟੀ ਪਰਮਾਤਮਾ ਨੇ ਬਣਾਈ ਹੋਈ ਹੈ ਤੇ ਪਰਮਾਤਮਾ ਆਪਣੇ ਹਿਸਾਬ ਦੇ ਨਾਲ ਉਹਨੂੰ ਚਲਾ ਰਿਹਾ ਹੈ। ਪਰਮਾਤਮਾ ਦੀ ਸੋਚ ਸਾਡੇ ਸੋਚਣ ਤੋਂ ਪਰੇ ਹੈ। ਪਰਮਾਤਮਾ ਦੀ ਵਡਿਆਈ, ਪਰਮਾਤਮਾ ਦੀ ਸੋਚ, ਪਰਮਾਤਮਾ ਕਿੰਨਾ ਵੱਡਾ ਹੈ, ਉਹਦਾ ਉਰਲਾ ਪਰਲਾ ਬੰਨਾ ਲੱਭਣਾ ਸਾਡੇ ਵਾਸਤੇ ਬਹੁਤ ਔਖਾ ਹੈ, ਨਹੀਂ ਲੱਭ ਸਕਦੇ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਸਮੁੰਦਰ ਹੈ, ਅਸੀਂ ਮੱਛੀ ਦੀ ਨਿਆਈ ਹਾਂ। ਤੇ ਉਹ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਜਿਹੜਾ ਦੁੱਖ ਤੇ ਸੁੱਖ ਨੂੰ ਇੱਕ ਸਮਾਨ ਸਮਝਦਾ ਹੈ, ਉਹਦੇ ਅੰਦਰ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਪਰ ਇਹ ਰਜ਼ਾ ਵਿੱਚ ਰਹਿਣਾ ਗੁਰੂ ਜੀ ਦੇ ਉਪਦੇਸ਼ ਤੋਂ ਬਿਨਾਂ ਆਉਂਦਾ ਨਹੀਂ। ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ। ਭਾਈ ਜੀਵਾ ਗੁਰੂ ਕੇ ਲੰਗਰ ਵਿੱਚ ਸੇਵਾ ਕਰਦਾ ਹੈ ਬੜੀ ਭਾਵਨਾ ਨਾਲ। ਇਹ ਗੱਲਾਂ ਸਾਡੇ ਨਾਲ ਵੀ ਵਾਪਰਦੀਆਂ ਨੇ। ਭਾਈ ਜੀਵਾ ਗੁਰੂ ਕੇ ਲੰਗਰਾਂ ਦੀ ਬੜੀ ਤਨ ਮਨ ਧਨ ਨਾਲ ਸੇਵਾ ਕਰਦਾ ਹੈ। ਤੇ ਇੱਕ ਦਿਨ ਕੀ ਹੋਇਆ, ਬਹੁਤ ਹਨੇਰੀ ਆ ਗਈ ਜ਼ੋਰ ਦੀ।
ਜਿਵੇਂ ਝਖੇੜਾ ਹੁੰਦਾ ਹੈ, ਬਹੁਤ ਜ਼ੋਰ ਦੀ ਹਨੇਰੀ ਆਈ ਤੇ ਲੰਗਰ ਤਿਆਰ ਕਰਨਾ ਵੀ ਔਖਾ ਹੋ ਗਿਆ। ਅਸੀਂ ਵੀ ਕਹਿੰਦੇ ਆ ਨਾ, ਸਾਡੀ ਫਸਲ ਖੜੀ ਹੋਵੇ, ਫਸਲ ਪੱਕੀ ਹੋਵੇ ਤੇ ਉੱਪਰੋਂ ਬਾਰਿਸ਼ ਆਉਣ ਵਾਲੀ ਹੋਵੇ, ਆਪਾਂ ਕਹਿੰਦੇ ਆ ਕਿ ਮਾਲਕਾ ਇਹ ਬਾਰਿਸ਼ ਨਾ ਪਵੇ ਤਾਂ ਠੀਕ ਹੈ। ਪਰ ਜੇ ਉਹ ਬਾਰਿਸ਼ ਪੈ ਵੀ ਜਾਂਦੀ ਹੈ, ਫਿਰ ਵੀ ਆਪਾਂ ਨੂੰ ਕਹਿਣਾ ਪੈਂਦਾ ਕਿ ਚਲੋ ਪਰਮਾਤਮਾ ਦਾ ਹੁਕਮ ਹੈ, ਜੋ ਆਪਣੇ ਕਰਮਾਂ ਵਿੱਚ ਉਹ ਮਿਲ ਜਾਏਗਾ। ਪਰ ਅਸੀਂ ਗਿਲਾ ਜ਼ਰੂਰ ਕਰਦੇ ਹਾਂ ਕਈ ਵਾਰੀ ਕਿ ਆਹ ਰੱਬ ਨੂੰ, ਆਹ ਪਰਮਾਤਮਾ ਨੂੰ ਨਹੀਂ ਕਰਨਾ ਚਾਹੀਦਾ ਸੀ। ਤੇ ਇਸੇ ਤਰ੍ਹਾਂ ਜਦੋਂ ਲੰਗਰ ਤਿਆਰ ਨਾ ਹੋ ਸਕਿਆ ਤਾਂ ਭਾਈ ਜੀਵੇ ਨੇ ਸਤਿਗੁਰੂ ਜੀ ਅੱਗੇ ਹਨੇਰੀ ਦਾ ਗਿਲਾ ਕੀਤਾ ਕਿ ਸੱਚੇ ਪਾਤਸ਼ਾਹ, ਲੰਗਰ ਤਿਆਰ ਨਹੀਂ ਹੋ ਸਕਿਆ, ਹੇ ਪ੍ਰਮਾਤਮਾ ਰੱਬਾ, ਇਹ ਹਨੇਰੀ ਆ ਗਈ ਤੇ ਸੰਗਤਾਂ ਭੁੱਖੀਆਂ ਰਹਿਣਗੀਆਂ। ਤਾਂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਇਆ, ਭਾਈ ਜੀਵੇ ਨੂੰ ਹੀ ਨਹੀਂ ਸਮਝਾਇਆ, ਸਾਨੂੰ ਵੀ ਸਮਝਾਉਂਦੇ ਆ ਕਿ ਜੀਵਨ ਦਾ ਪੱਧਰਾ ਰਾਹ ਅਸਲ ਵਿੱਚ ਉਹੀ ਹੈ ਕਿ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਜੋ ਕੁਝ ਹੋ ਰਿਹਾ ਉਹਦੇ ਹੁਕਮ ਦੇ ਅੰਦਰ ਹੋ ਰਿਹਾ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਮਝਾਇਆ ਕਿ ਜਿਸ ਘਰ ਵਿੱਚ ਪਿਓ ਤੇ ਪੁੱਤਰਾਂ ਦਾ ਸੁਭਾਅ ਨਾ ਮਿਲੇ, ਨਾ ਰਲੇ, ਉੱਥੇ ਜੀਵਨ ਹੈ ਜਿਹੜਾ ਉਹ ਫਿੱਕਾ ਰਹਿੰਦਾ ਹੈ। ਕੋਈ ਵੀ ਹੈ, ਜਿੱਥੇ ਵੱਡਿਆਂ ਦਾ ਛੋਟਿਆਂ ਦਾ ਸੁਭਾਅ ਨਹੀਂ ਮਿਲਦਾ, ਉੱਥੇ ਜੀਵਨ ਹੈ ਜਿਹੜਾ ਫਿੱਕਾ ਹੈ ਤੇ ਬੇਸੁਆਦਾ ਹੈ। ਜਿਸ ਘਰ ਵਿੱਚ ਭਰਾਵਾਂ ਦਾ, ਭੈਣਾਂ ਦਾ, ਪਤੀ ਦਾ, ਪਤਨੀ ਦਾ, ਪਿਓ ਦਾ, ਪੁੱਤ ਦਾ ਸੁਭਾਅ ਮਿਲਦਾ ਹੈ, ਉੱਥੇ ਜੀਵਨ ਬੇਸੁਆਦਾ ਨਹੀਂ ਹੁੰਦਾ, ਉੱਥੇ ਜੀਵਨ ਰਸਮਈ ਹੁੰਦਾ, ਉੱਥੇ ਤਰੱਕੀ ਵੀ ਹੁੰਦੀ ਹੈ, ਉੱਥੇ ਮਹਾਰਾਜ ਮਿਹਰ ਵੀ ਕਰਦੇ ਆ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਵੀ ਵੇਖ, ਤੂੰ ਆਪਣੇ ਪਿਓ ਤੇ ਗਿਲਾ ਕਰਦਾ ਹੈ, ਜਿੱਥੇ ਪਿਓ ਤੇ ਪੁੱਤਰ ਦਾ ਸੁਭਾਅ ਨਾ ਰਲੇ ਨਾ, ਉੱਥੇ ਜੀਵਨ ਫਿੱਕਾ ਤੇ ਬੇਸਵਾਦਾ ਰਹਿੰਦਾ ਹੈ। ਜੇ ਪੁੱਤਰ ਆਪਣੇ ਪਿਓ ਦੇ ਨਾਲ ਸੁਭਾਅ ਰਲਾਉਣ ਦੀ ਥਾਂ ਸੁਭਾਅ ਤੇ ਰਲਦਾ ਨਹੀਂ, ਆਪਣੇ ਮਾਤਾ ਪਿਤਾ ਨਾਲ ਸੁਭਾਅ ਨਹੀਂ ਰਲਾ ਰਿਹਾ, ਸਤਿਕਾਰ ਨਹੀਂ ਕਰ ਰਿਹਾ, ਤੇ ਤੀਰਥ ਆਦਿਕਾਂ ਉੱਤੇ ਜਾ ਕੇ ਦਾਨ ਪੁੰਨ ਕਰਦਾ ਫਿਰੇ ਜਾਂ ਵਿਦਵਾਨਾਂ ਪਾਸ ਬਹਿ ਕੇ ਧਰਮ ਬਾਰੇ ਸ਼ਸਤਰ ਕਰਦਾ ਰਵੇ, ਸ਼ਸਤਰ ਰਥ ਕਰਦਾ ਰਵੇ, ਤਾਂ ਵੀ ਪਿਓ ਪੁੱਤਰ ਦੇ ਅਜੁੜਵੇਂ ਸੁਭਾਅ ਦੇ ਕਾਰਨ ਘਰ ਦਾ ਜੀਵਨ ਫਿੱਕਾ ਰਹੇਗਾ, ਕਿਉਂਕਿ ਸੁਭਾਅ ਮਿਲਿਆ ਨਹੀਂ ਹੋਇਆ ਤੇ ਘਰ ਵਿੱਚ ਸੁੱਖ ਨਹੀਂ ਹੈ, ਘਰ ਵਿੱਚ ਸ਼ਾਂਤੀ ਨਹੀਂ ਹੈ ਤੇ ਘਰ ਦਾ ਜੀਵਨ ਫਿੱਕਾ ਹੈ। ਅਸਲ ਰਸਤਾ ਇਹੀ ਹੈ ਕਿ ਪੁੱਤਰ ਆਪਣੇ ਪਿਓ ਦੇ ਨਾਲ ਸੁਭਾਅ ਨੂੰ ਤੇ ਪਿਓ ਦੀ ਰਜ਼ਾ ਨੂੰ ਸਮਝੇ ਤੇ ਉਸੇ ਅਨੁਸਾਰ ਤੁਰਨ ਦਾ ਯਤਨ ਕਰੇ। ਜਿਵੇਂ ਸਾਡੇ ਬਜ਼ੁਰਗ ਕਹਿੰਦੇ ਆ, ਜਿਵੇਂ ਸਾਡਾ ਪਿਓ ਕਹਿੰਦਾ, ਆਪਾਂ ਕਹਿੰਦੇ ਸਾਡੇ ਪਿਓ ਦੀ ਗੱਲ ਸਾਨੂੰ ਮੰਨਣੀ ਚਾਹੀਦੀ ਹੈ। ਇਸ ਤਰ੍ਹਾਂ ਸਾਨੂੰ ਪਰਮਾਤਮਾ ਤੇ ਗਿਲਾ ਨਹੀਂ ਕਰਨਾ ਚਾਹੀਦਾ ਕਦੇ ਵੀ, ਕਿਉਂਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੋ ਕਰਦਾ ਹੈ ਉਹ ਚੰਗਾ ਕਰਦਾ ਹੈ। ਇਸ ਤਰ੍ਹਾਂ ਪਰਮਾਤਮਾ ਸਾਡਾ ਪਿਓ ਹੈ ਅਤੇ ਸਦਾ ਹੀ ਮਿਹਰ ਤੇ ਪਿਆਰ ਕਰਨ ਵਾਲਾ ਹੈ। ਉਹ ਤੇ ਦਇਆ ਦਾ ਸਾਗਰ ਹੈ, ਉਹ ਤੇ ਸਾਡੇ ਤੇ ਦਇਆ ਕਰਨ ਵਾਲਾ ਹੈ। ਉਹਦਾ ਹਰੇਕ ਕੰਮ ਜੀਵ ਪੁੱਤਰਾਂ ਦੇ ਭਲੇ ਵਾਸਤੇ ਹੁੰਦਾ ਹੈ। ਗਿਲਾ ਕਰਨ ਦੀ ਥਾਂ ਉਹਦੇ ਸੁਭਾਅ ਨੂੰ, ਉਹਦੀ ਨੀਅਤ ਨੂੰ, ਉਹਦੀ ਰਜ਼ਾ ਨੂੰ ਸਮਝਣ ਦੀ ਲੋੜ ਪੈਂਦੀ ਹੈ। ਇਸ ਤਰ੍ਹਾਂ ਪਰਮਾਤਮਾ ਦੀ ਰਜ਼ਾ ਨੂੰ ਸਮਝਣਾ ਪੈਂਦਾ ਹੈ, ਕਿਉਂਕਿ ਸਾਡਾ ਕੀਤਾ ਕੁਝ ਵੀ ਨਹੀਂ ਹੁੰਦਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਅਸੀਂ ਤਾਂ ਕੁਛ ਕਰੀਏ ਜੇ ਕਰ ਸਕਦੇ ਹੋਈਏ, ਕਿਉਂਕਿ ਜੋ ਕੁਛ ਹੋ ਰਿਹਾ ਉਹ ਤੇ ਉਹਦੀ ਰਜ਼ਾ ਵਿੱਚ ਹੋ ਰਿਹਾ ਹੈ। ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ, ਜਿਵੇਂ ਉਹਨੂੰ ਚੰਗਾ ਲੱਗਦਾ ਹੈ। ਕਿਉਂਕਿ ਪੰਜ ਤੱਤਾਂ ਦਾ ਸਰੀਰ ਪਰਮਾਤਮਾ ਨੇ ਬਣਾਇਆ ਹੈ। ਪੰਜ ਤੱਤ ਕਰ ਸ੍ਰਿਸ਼ਟ ਤੁਧ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਪੰਜ ਤੱਤਾਂ ਦਾ ਸਰੀਰ ਪਰਮਾਤਮਾ ਨੇ ਬਣਾਇਆ, ਅੱਜ ਤੱਕ ਕੋਈ ਛੇਵਾਂ ਤੱਤ ਨਹੀਂ ਪਾ ਸਕਿਆ। ਆਖੋ ਸਤਨਾਮ। ਪੰਜ ਤੱਤਾਂ ਤੋਂ ਪੈਦਾ ਹੋਏ ਆ ਤੇ ਇੱਕ ਦਿਨ ਪੰਜ ਤੱਤਾਂ ਵਿੱਚ ਹੀ ਅਸੀਂ ਮਿਲ ਜਾਣਾ ਹੈ। ਇਸ ਤਰ੍ਹਾਂ ਉਹਦੀ ਰਜ਼ਾ ਵਿੱਚ ਰਹਿ ਕੇ ਨਾ, ਭਾਵੇਂ ਦੁੱਖ ਹੋਵੇ, ਭਾਵੇਂ ਗਰੀਬੀ ਹੋਵੇ, ਭਾਵੇਂ ਘਰ ਵਿੱਚ ਘਾਟਾ ਹੋਵੇ, ਭਾਵੇਂ ਅੱਧੀ ਰੋਟੀ ਮਿਲਦੀ ਹੋਵੇ, ਉਹਦੀ ਰਜ਼ਾ ਵਿੱਚ ਤੁਰ ਕੇ ਇੱਕ ਐਸਾ ਸਬਰ ਤੇ ਸੰਤੋਖ ਆਉਂਦਾ ਹੈ ਕਿ ਬੰਦੇ ਨੂੰ ਤਕਲੀਫ ਆਉਂਦੀ ਹੀ ਨਹੀਂ। ਆਖੋ ਸਤਨਾਮ। ਕਿਉਂਕਿ ਉਹਨੇ ਸਿੱਖ ਲਿਆ ਵੀ ਮੇਰਾ ਪਿਓ ਜਿੰਨਾ ਕੁ ਮੇਰਾ ਹੱਕ ਬਣਦਾ ਮੈਨੂੰ ਦੇ ਰਿਹਾ, ਉਹ ਸਾਡਾ ਹੱਕ ਹੈ। ਜਿੰਨੀ ਕੁ ਮੇਰੇ ਕਰਮ ਕਰੇ ਹੋਏ ਸੀ, ਮੇਰਾ ਹੱਕ ਮੈਨੂੰ ਦੇਤਾ, ਮੈਨੂੰ ਪਰਮਾਤਮਾ ਤੇ ਕੋਈ ਗਿਲਾ ਨਹੀਂ ਹੈ। ਜਿੰਨਾ ਕੁ ਦੂਜੇ ਦੇ ਹੱਕ ਸੀ, ਜਿੰਨੇ ਕਰਮ ਕਰੇ ਚੰਗੇ ਸੀ, ਉਹਨੂੰ ਉਹੇ ਜਿਹੀ ਥਾਂ ਜਨਮ ਮਿਲਿਆ, ਉਹਨੂੰ ਓਨਾ ਕੁ ਹੱਕ ਮਿਲ ਗਿਆ।
ਜੇ ਮੇਰੇ ਹੱਕ ਵਿੱਚ ਛੱਤ ਨਹੀਂ ਹੈ ਤਾਂ ਮੈਨੂੰ ਨਹੀਂ ਮਿਲੇਗੀ, ਜੇ ਮੇਰੇ ਹੱਕ ਵਿੱਚ ਧੀ ਹੈ ਤਾਂ ਧੀ ਮਿਲੇਗੀ, ਜੇ ਪੁੱਤਰ ਹੈ ਤਾਂ ਪੁੱਤਰ ਮਿਲੇਗੀ। ਮੇਰਾ ਹੱਕ ਮੇਰਾ ਪਿਓ ਮੈਨੂੰ ਦੇਵੇਗਾ, ਬਸ ਜੋ ਹੱਕ ਮੇਰਾ ਬਣਦਾ ਹੈ ਉਹ ਮੇਰੀ ਝੋਲੀ 'ਚ ਉਹਨੇ ਪਾਤਾ, ਤੇ ਫਿਰ ਗਿਲਾ ਕਾਹਦਾ ਹੈ? ਆਖੋ ਸਤਨਾਮ। ਸਾਨੂੰ ਸਾਰਿਆਂ ਨੂੰ ਪਰਮਾਤਮਾ ਨੇ ਸਾਡਾ ਹੱਕ ਦਿੱਤਾ ਹੈ। ਜਿਹੋ ਜਿਹਾ ਅਸੀਂ ਕਰਮ ਕਮਾਇਆ ਹੈ ਤੇ ਉਹੋ ਜਿਹਾ ਕਰਮ ਦੇ ਕਾਰਨ ਫਿਰ ਸਾਨੂੰ ਜਿੰਨੀ ਕੁ ਯੋਗਤਾ ਹੈ ਓਨਾ ਕੁ ਸਾਨੂੰ ਪਰਮਾਤਮਾ ਦੇ ਰਹੇ। ਇਸ ਕਰਕੇ ਉਹਦੀ ਰਜ਼ਾ ਵਿੱਚ ਖੁਸ਼ ਰਹਿ। ਹਾਂ, ਜੇ ਕਰਮ ਬਦਲਣੇ ਚਾਹੁੰਦਾ ਹੈ ਤਾਂ ਸਿਮਰਨ ਬੰਦਗੀ ਜ਼ਰੂਰ ਕਰਿਆ ਕਰ। ਪਰਮੇਸ਼ਰ ਦੇ ਦਰ ਤੇ, ਗੁਰੂ ਰਾਮਦਾਸ ਦੇ ਦਰ ਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੇ ਢਹਿ ਕੇ ਉਹਦੇ ਚਰਨਾਂ 'ਚ ਅਰਦਾਸ ਕਰਦਾ ਰਿਹਾ ਕਰ। ਅੱਜ ਨਹੀਂ ਕੱਲ ਤੇਰਾ ਕਾਰਜ ਉਹ ਸਵਾਰ ਦੇਵੇਗਾ। ਪਰ ਅਸਲੀ ਸਿੱਖ ਦੀ ਗੱਲ ਕਰਦੇ ਆ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਜਿਵੇਂ ਭਾਈ ਜੀਵੇ ਨੂੰ ਸਮਝਾਇਆ ਗੁਰੂ ਅੰਗਦ ਦੇਵ ਮਹਾਰਾਜ ਨੇ ਕਿ ਜੋ ਆਪਣਾ ਪਿਓ ਪਿਤਾ ਪ੍ਰਮਾਤਮਾ ਕਰ ਰਿਹਾ ਹੈ ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ, ਉਹ ਬੜਾ ਮਿਹਰਬਾਨ ਹੈ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਉਹ ਸਾਰਿਆਂ ਨੂੰ ਦੇਣ ਵਾਲਾ, ਸਾਰੀ ਸ੍ਰਿਸ਼ਟੀ ਦਾ ਫਿਕਰ ਹੈ ਉਹਨੂੰ, ਸਾਰਿਆਂ ਨੂੰ ਦਾਤਾਂ ਦੇਣ ਵਾਲਾ। ਜੀ ਸਗਲ ਕੋ ਦੇ ਦਾਨ, ਫਿਰ ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਕਿਉਂ ਡੋਲਦਾ ਹੈ? ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਸ ਸਿਰਜਣਹਾਰ ਪਰਮਾਤਮਾ ਨੇ ਇਹ ਸ੍ਰਿਸ਼ਟੀ ਸਾਜੀ ਹੈ, ਤੈਨੂੰ ਸਾਜਿਆ ਹੈ, ਉਹ ਪਰਮਾਤਮਾ ਆਪੇ ਫਿਰ ਲਾਜ ਰੱਖਣ ਵਾਲਾ ਹੈ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪਦਾਇਸ ਤੂੰ ਕੀਆ ਸੋਈ ਦੇ ਆਧਾਰ, ਜਿਨ ਉਪਾਈ ਮੇਦਨੀ, ਜਿਨੇ ਸ੍ਰਿਸ਼ਟੀ ਸਾਜੀ ਹੈ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ, ਉਹ ਤੇ ਘਟਾ ਘਟਾਂ ਦੀਆਂ ਜਾਣਦਾ ਹੈ, ਤੂੰ ਫਿਕਰ ਕਿਉਂ ਕਰਦਾ ਹੈ? ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੁਧ ਰਾਖੇਗਾ ਸਿਰਜਣਹਾਰ, ਜਿਨ ਪਦਾਇਸ ਤੂੰ ਕੀਆ ਸੋਈ ਦੇ ਆਧਾਰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ, ਕੁਦਰਤ ਕੀਮ ਨਾ ਜਾਣੀਐ ਵੱਡਾ ਵੇਪਰਵਾਹ। ਤੂੰ ਇੱਕ ਕੰਮ ਕਰਿਆ ਕਰ, ਕਿਹੜਾ? ਕਰ ਬੰਦੇ ਤੂੰ ਬੰਦਗੀ, ਜਿੱਚਰ ਘਟ ਮੈਂ ਸਾਹੋ। ਜਿੰਨਾ ਕੁ ਚਿਰ ਤੇਰੇ ਅੰਦਰ ਸਵਾਸ ਨੇ ਓਨਾ ਕੁ ਚਿਰ ਬੰਦਗੀ ਕਰ। ਜਿੱਚਰ ਘਟ ਮੈਂ ਸਾਹੋ, ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਹਮੇਸ਼ਾ ਤੇਰੀ ਰਹਿਮਤ, ਤੇਰੀ ਰਜ਼ਾ ਵਿੱਚ ਹੀ ਸੁੱਖ ਹੈ, ਤੇਰੀ ਰਜ਼ਾ ਵਿੱਚ ਹੀ ਦੁੱਖ ਹੈ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਹਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਵੀ ਜਿਹੜਾ ਮਨੁੱਖ ਦੁੱਖਾਂ ਵਿੱਚ ਕਦੇ ਘਬਰਾਉਂਦਾ ਨਹੀਂ, ਕਿੱਡਾ ਮਰਜੀ ਦੁੱਖ ਆ ਜਾਏ, ਹਮੇਸ਼ਾ ਸਹਿਨਸ਼ੀਲਤਾ ਤੇ ਸਹਿਜਤਾ ਤੋਂ ਕੰਮ ਲੈਣਾ ਚਾਹੀਦਾ। ਅੱਜ ਤੇ ਕੁਝ ਵੀ ਨਹੀਂ, ਪੁਰਾਣੇ ਬਜ਼ੁਰਗਾਂ ਨੇ ਬੜੇ ਕਾਲ ਦੇ ਸਮੇਂ ਵੇਖਿਆ, ਬੜਾ ਭੁੱਖਾ ਰਹਿ ਰਹਿ ਕੇ ਵੇਖਿਆ, ਬੜੀਆਂ ਪਾਣੀ ਦੀਆਂ ਘਾਟਾਂ ਮਹਿਸੂਸ ਕੀਤੀਆਂ ਨੇ। ਤੇ ਹੁਣ ਤਾਂ ਬੰਦਾ ਕਹਿੰਦਾ ਆਰਓ ਵਾਲਾ ਪਾਣੀ ਪੀਣਾ, ਖੜੇ ਪਾਣੀ ਕੱਪੜੇ ਨਾਲ ਪੁਣ ਕੇ ਪੀਤੇ ਆ, ਆਖੋ ਸਤਨਾਮ। ਕਿਤੇ ਪੁਰਾਣੀਆਂ ਗੱਲਾਂ ਯਾਦ ਕਰਿਆ ਕਰੋ। ਕਦੇ ਘਰ ਨਹੀਂ ਹੁੰਦੇ ਸੀ, ਕਦੇ ਪੱਖੇ ਨਹੀਂ ਹੁੰਦੇ ਸੀ, ਅੱਜ ਤੇ ਬੜੀਆਂ ਸੁੱਖ ਸਹੂਲਤਾਂ ਨੇ ਸਾਡੇ ਕੋਲ। ਕਦੇ ਪੱਖਾ ਨਹੀਂ ਹੁੰਦਾ ਸੀ, ਵਿਆਹ ਸ਼ਾਦੀਆਂ ਤਾਂ ਉਦੋਂ ਵੀ ਹੁੰਦੇ ਸੀ, ਪਰ ਡੰਡੇ ਤੇ ਕੱਪੜਾ ਲਵੇਟ ਕੇ ਹਵਾ ਲਈ ਜਾਂਦੇ ਰਹਿੰਦੇ ਸੀ, ਪਰ ਸ਼ਾਂਤੀ ਸੀ, ਆਖੋ ਸਤਨਾਮ। ਹੁਣ ਏਸੀ ਲੱਗਿਆ ਤੇ ਮਨ ਤਾਂ ਵੀ ਅੱਗ ਵਾਂਗੂ ਭੜਕਦਾ ਹੈ। ਹੁਣ ਏਸੀ ਲੱਗਿਆ ਤਾਂ ਵੀ ਸ਼ਾਂਤੀ ਨਹੀਂ ਹੈ। ਜਿੰਨੀ ਵੱਧ ਬੰਦੇ ਕੋਲੇ ਸਹੂਲਤਾਂ ਨੇ, ਓਨਾ ਇਹਦਾ ਮਨ ਭਟਕਿਆ ਹੋਇਆ ਹੈ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਭਾਈ ਔਖਾ ਸੌਖਾ ਸਮਾਂ ਜੀਵਨ ਵਿੱਚ ਆਉਂਦਾ ਰਹਿੰਦਾ ਹੈ, ਕਦੇ ਘਬਰਾ ਕੇ ਐਸਾ ਕਦਮ ਨਾ ਚੱਕੀਏ, ਕਦੇ ਆਪਣਾ ਘਰ ਨਾ ਛੱਡੀਏ, ਕਦੇ ਆਪਣੇ ਸਰੀਰ ਬਾਰੇ ਜਾਂ ਕਹੀਏ ਵੀ ਦੁਨੀਆ ਤੋਂ ਚਲੇ ਹੀ ਜਾਂਦੇ ਆ, ਦੁਨੀਆ ਤੋਂ ਮਰ ਜਾਂਦੇ ਆ, ਇਹ ਕੋਈ ਹੱਲ ਨਹੀਂ ਹੈ। ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਨਾ ਚਾਹੀਦਾ ਹੈ। ਸੁੱਖ ਸਨੇਹ ਔਰ ਭੈ ਨਹੀਂ ਜਾਕੈ ਕੰਚਨ ਮਾਟੀ ਮਾਨੈ, ਵੀ ਗੁਰੂ ਦੇ Sikh ਤਾਂ ਇਹੋ ਜਿਹੇ ਹੁੰਦੇ ਆ, ਉਹ ਤੇ ਸੋਨੇ ਤੇ ਮਿੱਟੀ ਨੂੰ ਇੱਕ ਸਮਾਨ ਸਮਝਦੇ ਆ। ਹੁਣ ਜਿਨ੍ਹਾਂ ਨੂੰ ਇਦਾਂ ਵੀ ਆਉਂਦੀ ਜਾਂਦੀ ਰਹਿੰਦੀ ਆ ਮਾਇਆ, ਉਹ ਕਿਤੇ ਨੁਕਸਾਨ ਵੀ ਹੋ ਜੇ ਤਾਂ ਵੀ ਝੱਲ ਲੈਂਦੇ ਆ ਵੀ ਚੱਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਥੋੜਾ ਨੁਕਸਾਨ ਹੋ ਗਿਆ, ਆਪੇ ਹੌਲੀ ਹੌਲੀ ਠੀਕ ਹੋ ਜਾਣਗੇ। ਮਨ ਸਮਝਾਵਣ ਕਾਰਨੇ ਕਛੂਕ ਪੜੀਐ ਗਿਆਨ। ਮਨ ਨੂੰ ਸਮਝਾਉਣ ਵਾਸਤੇ ਗਿਆਨ ਨੂੰ ਪੜ੍ਹਨ ਦੀ ਲੋੜ ਪੈਂਦੀ ਹੈ। ਸੁੱਖ ਸਨੇਹ ਔਰ ਭੈ ਨਹੀਂ ਜਾਕੈ ਕੰਚਨ ਮਾਟੀ ਮਾਨੈ। ਇਸ ਤਰ੍ਹਾਂ ਗੁਰੂ ਦਾ Sikh ਸੋਨੇ ਤੇ ਮਿੱਟੀ ਨੂੰ ਇੱਕ ਸਮਾਨ ਸਮਝਦਾ ਹੈ। ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਜਿਸ ਮਨੁੱਖ ਦੇ ਅੰਦਰ ਕਿਸੇ ਦੀ ਬੁਰਿਆਈ ਨਹੀਂ, ਕਿਸੇ ਦੀ ਖੁਸ਼ਾਮਦ ਨਹੀਂ, ਉਹਦੇ ਅੰਦਰ ਨਾ ਲੋਭ ਹੈ, ਨਾ ਮੋਹ ਹੈ, ਨਾ ਹੰਕਾਰ ਹੈ। ਨਾ ਉਹਨੂੰ ਸੋਭਾ ਨਾਲ ਫਰਕ ਪਵੇ, ਨਾ ਉਹਨੂੰ ਨਿੰਦਿਆ ਨਾਲ ਫਰਕ ਪਵੇ। ਉਹਦੀ ਕੋਈ ਨਿੰਦਿਆ ਕਰਦੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਜੇ ਕੋਈ ਉਹਦੀ ਸੋਭਾ ਕਰਦੇ ਵੀ ਤੂੰ ਤੇ ਬਹੁਤ ਚੰਗਾ, ਉਹਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਵੀ ਚੱਲ ਇਹ ਵੀ ਉਹਦੀ ਰਜ਼ਾ ਹੀ ਹੈ। ਜੇ ਕੋਈ ਕਹੇ ਵੀ ਨਿੰਦਿਆ ਕਰਦਾ ਤਾਂ ਵੀ ਉਹਦੀ ਰਜ਼ਾ ਹੀ ਹੈ। ਇਸ ਕਰਕੇ ਕੋਈ ਕਰਦਾ ਵੀ ਹੈ ਨਾ ਤਾਂ ਉਹਨੂੰ ਵੀ ਚੰਗਾ ਕਹੋ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਸਭ ਕਿਛ ਪੱਲੇ ਪਾਏ। ਮਹਾਰਾਜ ਕਹਿੰਦੇ ਆ ਬੁਰੇ ਦਾ ਵੀ ਭਲਾ ਕਰ, ਫਿਰ ਕੀ ਹੋਇਆ? ਕਈ ਵਾਰੀ ਕੰਮ ਹਿਸਾਬ 'ਚ ਹੀ ਆ ਜਾਂਦਾ ਹੈ। ਕੋਈ ਬੰਦਾ ਤੁਹਾਡੀ ਨਿੰਦਿਆ ਕਰ ਰਿਹਾ ਨਾ ਜਾਂ ਪਿੱਠ ਪਿੱਛੇ ਬੁਰਿਆਈ ਕਰਦਾ ਹੈ, ਤੁਸੀਂ ਉਹਨੂੰ ਮਾੜਾ ਨਾ ਕਹੋ, ਤੁਹਾਨੂੰ ਪਤਾ ਲੱਗ ਜਾਂਦਾ ਉਹਦੇ ਬੋਲਾਂ ਦਾ ਗੁੱਸਾ ਨਾ ਮੰਨੋ, ਉਹਨੂੰ ਚੰਗਾ ਕਹਿਣਾ ਸ਼ੁਰੂ ਕਰ ਦਿਓ। ਕਿਉਂਕਿ ਬੁਰਿਆਂ ਨਾਲ ਬੁਰਿਆਈ ਕਰਨੀ ਇਹ ਕੁੱਲ ਦੁਨੀਆ ਜਾਣੇ, ਪਰ ਬੁਰਿਆਂ ਨਾਲ ਵੀ ਨੇਕੀ ਕਰਨੀ ਇਹ ਗੁਰੂ ਨਾਨਕ ਜਾਣੇ। ਆਖੋ ਸਤਨਾਮ। ਕੋਈ ਮਾੜਾ ਤੁਹਾਡੀ ਨਿੰਦਿਆ ਕਰਦਾ ਫਿਰਦਾ ਬੰਦਾ, ਉਹਨੂੰ ਚੰਗਾ ਨਹੀਂ, ਉਹ ਤੇ ਬਹੁਤ ਚੰਗਾ ਹੋ ਸਕਦਾ ਹੈ। ਉਹਦੀ ਆਤਮਾ ਇੱਕ ਦਿਨ ਇਹ ਕਹੇ ਵੀ ਮੈਂ ਐਵੇਂ ਨਿੰਦਿਆ ਕਰੀ ਜਾਂਦਾ, ਨਾ ਮੇਰਾ ਉਹਦੇ ਨਾਲ ਕੋਈ ਵੈਰ ਹੈ, ਨਾ ਵਿਰੋਧ ਹੈ, ਨਾ ਮੇਰੀ ਕੋਈ ਦੁਸ਼ਮਣੀ ਹੈ, ਉਹ ਮੇਰੀ ਸੋਭਾ ਕਰਦਾ, ਮੈਂ ਉਹਦੀ ਨਿੰਦਿਆ ਕਰਦਾ। ਹੋ ਸਕਦਾ ਕੰਮ ਹਿਸਾਬ 'ਚ ਹੀ ਹਜੇ। ਆਖੋ ਸਤਨਾਮ। ਹਰਖ ਸੋਗ ਤੇ ਰਹੈ ਨਿਆਰੋ, ਇਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਬਚਨ ਨੇ। ਨਾਹੇ ਮਾਨ ਅਪਮਾਨਾ, ਜਿਹੜਾ ਮਨੁੱਖ ਖੁਸ਼ੀ ਤੇ ਗਮੀ ਤੋਂ ਨਿਰਲੇਪ ਰਹਿੰਦਾ ਹੈ, ਜਿਹਨੂੰ ਨਾ ਆਦਰ ਪੋ ਸਕਦਾ ਨਾ ਨਿਰਾਦਰੀ ਪੋ ਸਕਦੀ ਹੈ। ਸੁਣਿਆ ਨਾ ਵੀ ਨਾ ਉਹਨੂੰ ਬਾਹਲੇ ਆਦਰ ਨਾਲ ਫਰਕ ਪੈਂਦਾ, ਨਾ ਨਿੰਦਿਆ ਨਾਲ ਫਰਕ ਪੈਂਦਾ ਹੈ। ਮਨੁੱਖ ਦੇ ਹਿਰਦੇ ਵਿੱਚ ਫਿਰ ਪਰਮਾਤਮਾ ਦਾ ਨਿਵਾਸ ਹੋ ਜਾਂਦਾ। ਖੁਸ਼ੀ, ਗਮੀ, ਆਦਰ ਤੇ ਨਿਰਾਦਰ ਦਾ ਕੋਈ ਫਰਕ ਹੀ ਨਹੀਂ ਪੈਂਦਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਜਿਹੜਾ ਮਨੁੱਖ ਆਸਾਂ ਉਮੀਦਾਂ ਸਭ ਤਿਆਗ ਦਿੰਦਾ ਹੈ, ਜਗਤ ਤੋਂ ਨਿਰਮੋਹ ਰਹਿੰਦਾ ਹੈ। ਕਾਮ ਕ੍ਰੋਧ ਜੇ ਪਰਸੈ ਨਾਹੀ, ਤੇ ਘਟ ਬ੍ਰਹਮ ਨਿਵਾਸਾ। ਜਿਸ ਮਨੁੱਖ ਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਬਾਸ਼ਨਾ ਛੋਹ ਹੀ ਨਹੀਂ ਸਕਦੀ, ਉਹਨੂੰ ਪਤਾ ਹੀ ਹੁੰਦਾ ਹੈ ਵੀ ਜਿਵੇਂ ਮੈਂ ਆਪਣੇ ਪਰਿਵਾਰ ਨੂੰ ਵੇਖਣਾ ਉਵੇਂ ਦੂਜਿਆਂ ਨੂੰ ਵੇਖਣਾ, ਉਹਦੀ ਨਿਗਾਹ ਹੀ ਇੱਕ ਥਾਂ ਸੈੱਟ ਹੋ ਜਾਂਦੀ ਹੈ। ਆਖੋ ਸਤਨਾਮ। ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਇਸ ਤਰ੍ਹਾਂ ਜਦੋਂ ਇਹ ਹੁੰਦਾ ਉਹਦੀ ਰਹਿਮਤ ਨਾਲ, ਉਹਦੀ ਕਿਰਪਾ ਨਾਲ ਹੁੰਦਾ। ਕਾਮ ਕ੍ਰੋਧ ਜੇ ਪਰਸਾ ਨਾਹਿਨ ਤੇ ਘਟ ਬ੍ਰਹਮ ਨਿਵਾਸਾ, ਉਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ, ਬਾਸ਼ਨਾ ਉਹਨੂੰ ਪੋ ਨਹੀਂ ਸਕਦੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਜਿਸ ਮਨੁੱਖ ਉੱਤੇ ਗੁਰੂ ਨੇ ਮਿਹਰ ਕੀਤੀ, ਉਹਨੇ ਇਹ ਫਿਰ ਜੀਵਨ ਜਾਂਚ ਸੀ ਜਿਹੜੀ ਇਹ ਸਮਝ ਲਈ, ਜਿਉਣਾ ਸਿਖਾਤਾ ਗੁਰੂ ਸਾਹਿਬ ਜੀ ਨੇ। ਐਦਾਂ ਬਚਨ ਦੱਸ ਦੱਸ ਕੇ, ਅਸੀਂ ਸੁਣ ਸੁਣ ਕੇ ਤੇ ਫਿਰ ਸਾਡਾ ਜੀਵਨ ਸਤਿਗੁਰੂ ਸੱਚੇ ਪਾਤਸ਼ਾਹ ਬਦਲ ਦਿੰਦੇ ਨੇ ਤੇ ਸਾਡਾ ਜੀਵਨ ਚੇਂਜ ਕਰ ਦਿੰਦੇ ਨੇ।
ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਇਹ ਜੁਗਤ ਐਵੇਂ ਨਹੀਂ ਵੀ ਐਦਾਂ ਹੀ ਨਿਰਲੇਪ ਹੋ ਜਾਂਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਜਾਂ ਗੁੱਸੇ ਹਰਖ ਤੋਂ ਜਾਂ ਨਿੰਦਿਆ ਤੋਂ ਨਿਰਲੇਪ ਹੋਣਾ ਔਖਾ ਬਹੁਤ ਹੈ। ਇਹ ਗੁਰੂ ਦੇ ਉਪਦੇਸ਼ ਨਾਲ ਸਮਝਿਆ ਜਾ ਸਕਦਾ। ਇਹ ਜਾਂਚ ਸਾਨੂੰ ਗੁਰੂ ਦੱਸ ਸਕਦਾ, ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਦੱਸੀ ਆ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਉਹ ਮਨੁੱਖ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦਾ ਹੈ, ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।